ਜੀ ਮੈਂ ਆਪਣੇ ਬੱਚੇ ਨੂੰ ਟਿਊਸ਼ਨ ਸ਼ਟਨ ਜਾ ਰਿਹਾ ਸੀ ਗਲੀ ਨੰਬਰ 10 ਫਤਿਹ ਸਿੰਘ ਕਲੋਨੀ ਆ ਹੀ ਰਹੇ ਨੇ ਉੱਥੇ ਹੀ ਉਹ ਟਿਊਸ਼ਨ ਪੜ੍ਹਦੀ ਆ 5 ਵਜੇ ਦਾ ਟਾਈਮ ਸੀ ਮੇਰੇ ਨਾਲ ਜਾ ਰਹੀ ਆ ਇੱਕਦਮ ਉਹਲੇ ਬੁਲੇਟ ਵਜਦੀ ਆ ਸਮਝ ਨਹੀਂ ਆਂਦੀ ਪਟਾਕੇ ਦੀ ਵਾਹ ਆਂਦੀ ਜਿੱਦਾਂ ਇਹਨਾਂ ਚੱਲੀ ਤੇ ਉਹਦੇ ਲੱਤ ਤੇ ਵਜਦੀ ਆ ਔਰ ਮੇਰੇ ਇਹ ਚੀਜ਼ਾਂ ਤੇ ਆਂ ਚਾਹੁੰਦਾ ਨਹੀਂ ਕਿ ਕੀ ਵਜ੍ਹਾ ਮੈਨੂੰ ਲੱਗਾ ਡਿੱਗ ਗਿਆ ਬੱਚਾ ਸ਼ਾਇਦ ਉਹਦੇ ਵਟਾ ਵਾਏ ਗਿਆ ਖੂਨ ਨਿਕਲ ਆ ਤੇ ਮੈਨੂੰ ਕਾਰ ਲੈ ਕੇ ਜਾਣਾ ਉੱਥੇ ਕਾਰ ਜਾ ਕੇ ਖੂਨ ਉਹਦਾ ਬੰਦ-ਬੰਦ ਕਰਨ ਦੀ ਕਰਦੇ ਨਾਲ ਹੀ ਫਿਰ ਇੱਕ ਕਲੀਨਿਕ ਲੈ ਆਏ ਨੇ ਉਹਨੂੰ ਉੱਥੇ ਉਹਨਾਂ ਨੇ ਡਰੈਸਿੰਗ ਕਰਤੀ ਆ ਜਿੱਥੇ ਉਥੇ ਇਹਨਾਂ ਨੇ ਕਿਹਾ ਕਿ ਕੁਝ ਬੜਿਆ ਹੈ ਦੇ ਅੰਦਰ ਉਹਨਾਂ ਨੇ ਕਿਹਾ ઓਪਰੇਟ ਹੋਣਾ ਫਿਰ ਜਲਦੀ ਜ ਉਹਨਾਂ ਨੇ ઓਪਰੇਟ ਕੀਤਾ ઓਪਰੇਟ ਹੋਣੇ ਹੀ ਆ ਤੇ ਹੁਣ ਪਤਾ ਲੱਗ ਰਿਹਾ ਹੈ ਕਿ ਸਾਨੂੰ ਉਹਦੇ ਬੱਚੇ ਦੇ ਬੁਲੇਟ ਨਿਕਲੀ ਹੈ ਵਿੱਚੋਂ ਤੇ ਗੋਲੀ ਚੱਲੀ ਹੈ ਦਾ ਮਤਲਬ ਆਵਾਜ਼ ਆਈ ਸੀ ਗਲੀ ਦੇ ਵਿੱਚ ਕੋਈ ਬੰਦਾ ਤੁਹਾਨੂੰ ਬਾਹਰ ਦਿਖਿਆ ਨਹੀਂ ਨਹੀਂ ਮੇਰਾ ਗੋਲੀ ਚੱਲੀ ਹੈ ਕੋਈ ਨਹੀਂ ਮੈਨੂੰ ਮੈਂ ਇਹ ਪਤਾ ਹੁਣ ਦੱਸ ਰਿਹਾ ਮੈਂ ਬੱਚੇ ਨਾਲ ਗੱਲਾਂ ਕਰਦਾ ਜਾ ਰਿਹਾ ਧਿਆਨ ਵੀ ਮੇਰਾ ਬੱਚੇ ਵਾਲਾ ਹੈ ਮੈਂ ਆਲੇ ਦੁਆਲੇ ਕਿਸੇ ਵੱਲ ਵੇਖਿਆ ਨਹੀਂ ਉਹ ਜਦੋਂ ਇੱਕਦਮ ਉਥੇ 6:00 ਵਜੇ ਮੇਰਾ ਹੋਰ ਉਹਦੇ ਵੱਲ ਧਿਆਨ ਹੋ ਗਿਆ ਮੈਂ ਚੱਕੇ ਭੱਜਿਆ ਸੀਸੀਟੀਵੀ ਕੈਮਰਾ ਦੇਖਣਾ ਕਾਰਵਾਈ ਕੀਤੀ ਜਾਵੇ ਇਹਦੇ ਤੇ ਜੋ ਵੀ ਹੈ ਜਿੰਨੇ ਵੀ ਚਲਾਈਆਂ ਜਿਹਦੂ ਕੋਈ ਹੈ ਜਿੱਦਾਂ ਵੀ ਚੱਲੀ ਗੁੜੀਆਂ ਉਹਨਾਂ ਹੈ ਉੱਤੇ ਉਹਦਾ ਆਪਰੇਟ ਹੋਇਆ ਹੈ ਮਤਲਬ ਠੀਕ ਹੈ ਥੋੜਾ ਹਾਂਜੀ ਠੀਕ ਠੀਕ ਉਹ ਦਊਡ ਕਰ ਲਓ ਠੀਕ ਵਾਹਲੇ ਕਰੋ ਇੱਕ ਦਾ ਗਲੀ ਨੰਬਰ 10 ਆਕਾਸ਼ ਆਕਾਸ਼ ਆਪਣੀ ਬੇਟੀ ਨੂੰ ਉਹਨਾਂ ਦੀ ਕੋਈ ਬੇਟੀ ਸਾਢੇ ਕਿ ਤਿੰਨ ਸਾਲ ਦੀ ਆ ਉਹ ਗਲੀ ਨੰਬਰ 10 ਦੇ ਵਿੱਚ ਹੀ ਟਿਵੀਸ਼ਨ ਤੇ ਛੱਡਣ ਜਾ ਰਿਹਾ ਸੀਗਾ ਤੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਪਟਾਕਾ ਟੈਪ ਤੇ ਮੇਰੀ ਬੇਟੀ ਥੱਲੇ ਡਿੱਗੀ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕਹਿੰਦਾ ਵੀ ਮੈਂ ਸਮਝਾ ਕਿ ਤੇ ਮੇਰੀ ਬੇਟੀ ਦੀ ਹੱਡੀ ਕ੍ਰੈਕ ਹੋ ਗਈ ਤੇ ਉਹ 5 ਵਜੇ ਹਸਪੀਟਲ ਲੈ ਕੇ ਆ ਗਏ 5 6 7 ਹੁਣ ਪੌਣੇ 8 ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਆ ਹਾਲਾਤ ਕਹਿੰਦੇ ਬੇਟੀ ਦੇ ਬੇਟੀ ਦੇ ਹਾਲਾਤ ਠੀਕ ਆ ਜੀ ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ 3-4 ਘੰਟੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਗੋਲੀ ਚੱਲੀ ਆ ਜਾਂ ਗੋਲੀ ਵੱਜੀ ਆ ਉਹ ਕਹਿੰਦੇ ਸਾਡੀ ਬੇਟੀ ਦੀ ਡਿਗਣ ਕਰਕੇ ਲੱਤ ਤੇ ਕੋਈ ਹੱਡੀ ਫ੍ਰੈਕਚਰ ਹੋ ਗਈ ਇਸੇ ਦਰਾਂ ਨੂੰ ਡਾਕਟਰ ਸਾਹਿਬ ਕੋਲ ਲੈ ਕੇ ਆਏ ਡਾਕਟਰ ਨੇ ਐਕਸਰਾ ਕੀਤਾ ਕਿ ਉਹਦੇ ਵਿੱਚ ਗੋਲੀ ਆਈ ਇਲਾਕੇ ਚ ਟੀਮਾਂ ਤੇ ਜੇ ਇਲਾਕੇ ਚ ਤੇ ਹੁਣ ਆਏ ਆ ਜੀ ਹੁਣ ਭੇਜਾਂਗੇ ਟੀਮਾਂ ਦੇਖਾਂ ਭੇਜਾਂਗੇ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਗਲੀ ਨੰਬਰ 10 ਨੂੰ ਸਰਚ ਕਰਾਂਗੇ ਕੀ ਕੀ ਦੀ ਕਾਰਵਾਈ ਹੋਏਗੀ ਜੀ ਇਸ ਮਾਮਲੇ ਦੇ ਦੇਖੋ ਸਟੇਟਮੈਂਟ ਦੇਣਗੇ ਇਹਨਾਂ ਦੇ ਘਰ ਦੇ ਜੋ ਵੀ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ ਆ ਕਿਵੇਂ ਦੇ ਬਿਲਕੁਲ ਤੁਹਾਡੀ ਗੱਲ ਠੀਕ ਹੈ ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ ਤੇ ਦੇਖੋ ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਹੈ ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ મતલਬ ਕਿ 4 ਘੰਟੇ ਉਹਨੇ ਟ੍ਰੀਟਮੈਂਟ ਦਰਾਂ ਨਹੀਂ ਕੱਢ ਦਿੱਤੇ ਆ ਵੀ ਜੋ ਵੀ ਆ ਮਾੜੀ ਗੱਲ ਆ ਪਰ ਪੁਲਿਸ ਆਪਣੀ ਕਾਰਵਾਈ ਕਰੇਗੀ ਥੋੜੇ ਜਾਣ ਕੇ ਛੇਤੀ ਚੱਲ ਜੇ